ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੁਰਜ ਨੱਥੂ ਕੇ ਪਹੁੰਚੇ ਆ ਵੀਰ ਕੁਲਦੀਪ ਸਿੰਘ ਹੋਣਾ ਦੇ ਕੋਲ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਪਸ਼ੂ ਵਪਾਰ ਦਾ ਕੰਮ ਕਰਦਾ ਵੀਰ ਕੁਲਦੀਪ ਸਿੰਘ ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਵਿਕਰੀ ਵਾਲੇ ਆਉਂਦੇ ਜਾਂਦੇ ਰਹਿੰਦੇ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਜਿਹੜਾ ਸੰਪਰਕ ਆਪਣਾ ਬਣਾ ਲਿਆ ਕਰੋ, ਠੀਕ ਹੈ ਜੀ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਸੋ ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਦੋਸਤੋ, ਇੱਕ ਮੈਂ ਤੁਹਾਨੂੰ ਐਡਰੈਸ ਬਿਲਕੁਲ ਨੋਟ ਕਰਾ ਦਵਾਂ। ਬਿਲਕੁਲ ਜਦੋਂ ਆਪਾਂ ਹਰੀਕੇ ਪੱਤਨ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਅੰਮ੍ਰਿਤਸਰ ਵੱਲੋਂ ਆਉਂਦੇ ਆ ਤੇ ਰਸਤੇ ਵਿੱਚ ਸਰਹਾਲੀ ਅੱਡਾ ਤੇ ਸਰਹਾਲੀ ਤੋਂ ਇੱਕ ਸੜਕ ਪੱਟੀ ਨੂੰ ਨਿਕਲਦੀ ਆ। ਇਸ ਸੜਕ ਦੇ ਉੱਪਰ ਪਿੰਡ ਬੁਰਜ ਨੱਥੂ ਕੇ ਆ। ਬੁਰਜ ਰਾਇਕਾ, ਕੰਡਿਆਲਾ, ਸਰਹਾਲੀ ਮੰਡ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਸਤਾਰਾਂ ਜਨਵਰੀ ਹੈ ਦੋਸਤੋ, ਤੇ ਸਮਾਂ ਵੀ ਮਾਰਨਿੰਗ ਆਪਾਂ ਵੀਡੀਓ ਬਣਾ ਰਹੇ ਆ ਸਵੇਰ ਦਾ ਨੌ ਕੁ ਵਜੇ ਦਾ। ਤਾਜ਼ੀਆਂ ਸੱਜਰ ਸੂਈਆਂ ਸੂਈਆਂ ਮੱਝਾਂ ਦਿਖਾ ਦਿਆਂਗੇ ਤੇ ਇੱਕ ਤੋਕੜ ਗੱਭਣ ਜਿਹੜੀ ਮੱਝ ਝੋਟੀ ਤੁਹਾਨੂੰ ਦਿਖਾ ਦਿਆਂਗੇ, ਠੀਕ ਆ ਜੀ। ਤੇ ਇੱਧਰ ਇੱਕ ਵੱਛੀ ਬਿਲਕੁਲ ਸੱਜਰ ਤਾਜ਼ੀ ਸੂਈ ਹੈ ਤੇ ਇੱਕ ਤੋਕੜ ਨਾਗ ਆ, ਠੀਕ ਆ ਜੀ। ਇਹ ਵੀ ਵੈੜ ਤੋਕੜ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਕੁਲਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ?
ਬਹੁਤ ਵਧੀਆ ਵੀਰੇ, ਕਾਇਮ ਸਿਹਤਾਂ?
ਹਾਂਜੀ ਹਾਂਜੀ ਵਧੀਆ ਜੀ।
ਅੱਛਾ ਕੁਲਦੀਪ, ਨਾਗ ਅੱਜ ਆਪਣੇ ਕੋਲ ਟੋਟਲ ਜਿਹੜੇ ਤਿੰਨ ਬਿਲਕੁਲ ਸੱਜਰ ਤਾਜ਼ੇ ਸੂਏ ਆ।
ਹਾਂਜੀ ਹਾਂਜੀ, ਪੰਜ ਨਾਲ ਆ, ਦੋ ਗਾਈਆਂ ਤੇ ਤਿੰਨ ਮੱਝਾਂ।
ਹਾਂਜੀ, ਇੱਕ ਤੋਕੜ ਗੱਭਣ ਝੋਟੀ ਵੀ ਆ ਗਈ ਆਪਣੇ ਕੋਲ, ਇੱਕ ਤੋਕੜ ਵੈੜ ਖੜੀ ਹੈ।
ਹਾਂਜੀ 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 ਹਾਂਜੀ, ਤਿੰਨ ਤਾਜ਼ੀਆਂ।
ਠੀਕ ਆ ਜੀ, ਠੀਕ ਆ, ਤਿੰਨ ਤਾਜ਼ੀਆਂ ਨੇ।
ਹਾਂਜੀ।
ਲਓ ਵੀ ਸ਼ੁਰੂਆਤ ਦੋਸਤੋ ਕਰ ਲਵਾਂਗੇ ਆਪਾਂ ਇਧਰੋਂ ਪਹਿਲੇ ਨੰਬਰ ਤੋਂ ਇੱਕ ਝੋਟੀ ਜਿਹੜੀ ਤੁਹਾਨੂੰ ਦਿਖਾਵਾਂਗੇ। ਇਹ ਤੋਕੜ ਗੱਭਣ ਨਾਗ ਆ। ਬਹੁਤੇ ਵੀਰ ਡਿਮਾਂਡ ਕਰਦੇ ਰਹਿੰਦੇ ਆ ਭਲਿਆਟ ਮੱਝ ਦੀ, ਤੋਕੜ ਗੱਭਣ ਦੀ, ਠੀਕ ਆ ਜੀ। ਇਹ ਝੋਟੀ ਤੁਹਾਨੂੰ ਦਿਖਾ ਦਿੰਦੇ ਆ। ਤੇ ਕੁਲਦੀਪ, ਇਹਦਾ ਸਮਾਂ ਦੱਸ ਦਈਏ ਵੀਰ, ਕਿੰਨੇ ਮਹੀਨਿਆਂ ਦੀ ਗੱਭ ਆ ਤੇ ਕਿੰਨੇ?
ਇਹ ਸਾਢੇ ਚੌ ਮਹੀਨਿਆਂ ਦੀ ਗੱਭ ਦਾ, ਸਾਢੇ ਚੌ ਮਹੀਨਿਆਂ ਦੀ, ਜਿਹੜਾ ਮਰਜ਼ੀ ਡਾਕਟਰ ਆਪਦਾ ਲਿਆ ਕੇ ਚੈੱਕ ਕਰਾ ਲੇ।
ਸਾਢੇ ਚੌ ਮਹੀਨਿਆਂ ਦੀ। ਠੀਕ ਆ ਜੀ। ਤੇ ਦੁੱਧ ਦੇ ਥੱਲੇ ਇਸ ਵਕਤ ਕਿੰਨਾ ਠੀਕ ਆ ਜੀ?
ਸੱਤ ਕਿਲੋ ਧਾਰਾਂ ਹੋਣਗੀਆਂ। ਸੱਤ ਕਿਲੋ।
ਸੱਤ ਕਿਲੋ।
ਹਾਂ, ਸੱਤ ਕਿਲੋ।
ਗਾਂ ਦੂਜੇ ਲਈ ਗੱਭਣ?
ਦੂਜੇ ਦੀ ਵੀ ਹੋ ਸਕਦੀ ਹੈ ਤੇ ਤੀਜੇ ਦੀ ਵੀ ਹੋ ਸਕਦੀ ਹੈ।
ਠੀਕ ਆ ਜੀ। ਬਾਕੀ ਹੈ ਝੋਟੀ ਪਾਖੀ ਆ, ਚਲੋ ਲੱਗਦੀ ਭਾਵੇਂ ਗਾਂ ਦੂਜੇ ਜਾਂ ਤੀਜੇ, ਆਪਦੀ ਸਮਝ ਵੇਖ ਲੈਣ ਵੀਰ, ਠੀਕ ਆ।
ਹਾਂ, ਹੈ ਝੋਟੀ ਆ। ਹਾਂ,
ਤੇ ਸੱਤ ਕਿਲੋ ਧਾਰਾਂ ਮਿਲਦੀ ਕਿਵੇਂ ਵੀਰ?
ਸੱਤ ਕਿਲੋ ਪੱਕੇ ਹੋਣਗੇ ਭਾੜੇ ਦੇ ਭਾੜੇ ਤੇ, ਜਿਹੜਾ ਮਰਜ਼ੀ ਚੋਲੇ ਆਣਗੇ, ਚੋਣ ਚੂਣ ਦੀ ਓਕੇ।
ਪਹਾੜੇ ਤੇ ਆ। ਠੀਕ ਆ ਜੀ, ਠੀਕ ਆ ਜੀ। ਲਓ ਵੀ ਇੱਕ ਪਹਿਲੇ ਨੰਬਰ ਤੇ ਦੋਸਤੋ ਨੋਟ ਕਰਾਵਾਂਗੇ ਆਪਾਂ।
ਹਾਂ
ਵੀਰ ਕੁਲਦੀਪ ਦੱਸ ਰਿਹਾ ਸੀ ਵੀ ਇੱਕ ਪਾਸੋਂ ਤੁਸੀਂ ਵੇਖੋ ਕੋਈ ਖੁੱਡਾ ਢਲਿਆ, ਛਾਪ ਢਲੀ ਆ, ਛਾਪ ਢਲੀ ਆ, ਠੀਕ ਆ ਜੀ।
ਹਾਂ, ਆ ਮਾੜਾ ਜਿਹਾ ਹੈਗਾ ਵਾ, ਛਾਟ ਵਾਲੀ ਆ।
ਵਿੱਚ ਦਿਖਾ ਦਿੰਦੇ ਆ ਬਾਅਦ ਚ।
ਹਾਂ, ਬਾਕੀ ਦਾ ਕੱਦ ਬੜਾ ਜੇ ਨਾ ਹੁੰਦੀ।
ਆ ਵੀ ਕੱਦ ਝੋਟੀ ਦਾ ਚੰਗਾ, ਕੱਦ ਵਾਲੇ ਪਾਸੇ ਨੋ ਡਾਊਟ ਕੋਈ ਦੂਰੋਂ ਨੇੜਿਓਂ ਆ ਰਿਹਾ, ਕੱਦ ਵੱਡਾ ਝੋਟੀ ਦਾ ਤੇ ਸੱਤ ਕਿਲੋ ਦੇ ਥੱਲੇ ਧਾਰਾਂ ਨੇ ਤੇ ਪਹਾੜੇ ਤੇ ਮਿਲਦੀ ਆ, ਠੀਕ ਆ ਜੀ।
ਹੂੰ
ਬਿਲਕੁਲ ਚਾਰ ਤੇ ਲੱਗੀ ਆ ਕਰਮਾਂ ਦੀ। ਤੇ ਅੱਗੇ ਸਾਢੇ ਚੌਵਾਂ ਮਹੀਨਿਆਂ ਦੀ ਜਿਹੜੀ ਇਹ ਗੱਭਣ ਚੈੱਕ ਪਾਸ ਆ। ਤੇ ਚਵਾਈ ਵੀਰ ਕੁਲਦੀਪ ਅਗਲੇ ਪਿਛਲੇ ਸਾਲ ਦੀ ਬਰਾਬਰ?
ਓਕੇ ਓਕੇ ਹੋ ਗਈ।
ਲਿਆਓ ਤੋੜ ਦਈਏ ਜੀ। ਆਹ ਦੇਖੋ ਜੀ, ਹਾਂ
ਸਮਝਾ ਸ਼ਾਮ ਨਾ ਢਲੀ, ਕੱਦ ਬਹੁਤ ਜ਼ਿਆਦਾ ਝੋਟੀ ਦਾ।
ਆ ਨਹੀਂ ਕੱਦ ਬਹੁਤ ਚੰਗਾ ਲੱਗਾ ਝੋਟੀ ਨੂੰ, ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂ ਹੂੰ ਦੁੱਧ ਵੀ ਤੇਰਾਂ ਚੌਦਾਂ ਕਿਲੋ ਭਰਦੀ ਰਹੀ ਆ।
ਹਾਂ ਬਿਲਕੁਲ ਛੋਟਾ ਸਿੰਗ ਆ, ਠੀਕ ਆ ਜੀ।
ਹਾਂ
ਲਓ ਜੀ, ਠੀਕ ਆ। ਇਹਦਾ ਕੀ ਕੁਲਦੀਪ ਮੁੱਲ ਕਰਦਾ ਵੀਰ?
ਬੋਲ ਤੇ ਸੰਧੂ ਸਾਹਿਬ ਪਝੱਤਰ ਕਰ ਲਈਏ, ਬਹੱਤਰ ਕਰ ਲਈਏ, ਸੱਤਰ ਹਜ਼ਾਰ ਦੇ ਦਾਂਗੇ।
ਸੱਤਰ ਹਜ਼ਾਰ ਦੀ।
ਹਾਂ, ਲੈ ਤਾਂ ਪੰਜ ਸੌ ਹੋਰ ਛੋਟ ਕਰ ਦਿਆਂਗੇ।
ਬਾਕੀ ਲੈਸ ਲੂਸ ਕਰਕੇ ਮਾਲ ਦੇ ਦਈਏ ਜਿੰਨਾ ਵੀ ਹੋ ਸਕਦਾ। ਠੀਕ ਆ ਜੀ। ਲਓ ਜੀ,
ਹਾਂ, ਬਾਕੀ ਇਹ ਵੀ ਇਹਦਾ ਕਰਕੇ ਉਦਾਂ ਵੀ ਭਾਵੇਂ ਝੋਟੀ ਭਾਵੇਂ ਅੱਸੀ ਹਜ਼ਾਰ ਦੀ ਵੇਚ ਲੈਂਦੀ।
ਆਉਣੀ ਵਾਇਆ ਤਾਂ ਚਲੋ ਕਿਸੇ ਪਾਸੇ ਨਹੀਂ ਖੁੰਝੀ, ਚਲੋ ਇੱਕ ਜਿਹੜਾ ਚਲੋ ਛਾਪ ਹੀ ਧਰੀ ਆ, ਬਾਕੀ ਝੋਟੀ ਸਾਰੀ ਪੂਰੀ ਆ।
ਹਾਂ ਹਾਂ,
ਸੱਤ ਕਿਲੋ ਦੁੱਧ ਤੇ ਸਾਢੇ ਚੌ ਮਹੀਨੇ ਦੀ ਗੱਭਣ ਚੈੱਕ ਪਾਸ ਆ, ਠੀਕ ਆ ਜੀ।
ਬਾਕੀ ਚੋਣ ਚੋਣ ਓਕੇ। ਹਾਂ, ਜੇ ਏਦਾਂ ਵੀ ਖੜੂਗਾ ਤਾਂ ਛੇ ਦੀ ਗਾਰੰਟੀ ਦੇ ਦਾਂਗੇ।
ਠੀਕ ਆ ਜੀ।
ਹਾਂ,
ਲਓ ਵੀ ਭਰਾਵੋ,
ਚੋਣ ਹੀ ਫਿਰ ਪੋਲੀ।
ਠੀਕ ਆ। ਇਸ ਤੋਂ ਬਾਅਦ ਕੁਲਦੀਪ ਆ ਜਿਹੜੀ ਆਪਣੇ ਕੋਲ ਇੱਕ ਵੀਰ ਝੋਟੀ ਆ ਗਈ ਆ, ਇਹਦਾ ਕੀ ਰਿਕਾਰਡ, ਕੀ ਡਿਟੇਲ ਆ?
ਹਾਂ, ਇਹ ਦੂਜਾ ਸੂਆ, ਦੂਜਾ ਸੂਆ ਸੂਈ ਹੋਵੇ, ਕੱਟਾ ਇਹਦੇ ਮਗਰ, ਸੂਈ ਹੋਊ ਵੀਹਾਂ ਦਿਨਾਂ ਦੀ।
ਦੂਸਰਾ ਸੂਆ ਸੂਈ ਆ, ਮਗਰ ਕੱਟਾ, ਵੀਹਾਂ ਦਿਨਾਂ ਦੀ ਦੋਸਤੋ ਸੂਈ ਹੈ, ਮਗਰ ਕੱਟਾ ਤੁਹਾਨੂੰ ਦਿਖਾ ਦਈਏ। ਆਹ ਬੱਚਾ ਜੀ, ਠੀਕ ਆ ਜੀ, ਕੱਟਾ ਮਗਰ ਆ ਇਸ ਮੈਂਹ ਦੇ।
ਹਾਂ,
ਤੇ ਸੂਇਆਂ ਦੇ ਵਿੱਚ ਮੇਰਾ ਵੀਰ ਆਪਦੀ ਸਮਝ ਵੇਖ ਲਿਆ ਜੀ, ਦੂਜੇ ਮੰਨ ਲਿਆ ਜੀ, ਉਹ ਤੀਜੇ ਮੰਨ ਲਏ, ਦੂਜੇ ਸਮਝ ਲਏ, ਠੀਕ ਆ।
ਇਹਦਾ ਮਗਰਲਾ ਥਣ ਘਟ ਗਿਆ ਇੱਕ।
ਮਗਰਲਾ ਬਹਿਣੀ ਵਾਲਾ।
ਹਾਂ, ਬਹਿਣੀ ਵਾਲਾ
ਤੇ ਵੈਸੇ ਕਿੰਨਾ ਦੁੱਧ ਕਿੰਨਾ ਚੌ ਥਣਾਂ ਦਾ?
ਦੁੱਧ ਨੌ ਕਿਲੋ ਹੋਊਗਾ ਇਹਦੇ ਕੋਲ।
ਧਾਰਾਂ ਨੌ ਕਿਲੋ ਹਾਜ਼ਰ ਨੇ ਵੈਸੇ
ਹਾਂ, ਪਰ ਉਹ ਜੋ ਵੀਹ ਪੱਚੀ ਧਾਰਾਂ ਆਉਂਦੀਆਂ ਸਾਰੀਆਂ।
ਵੀ, ਸਿਰਫ ਜਿਹੜੀਆਂ ਪੰਜੀ ਕੁ ਧਾਰਾਂ ਹੀ ਆਉਂਦੀਆਂ ਨੇ।
ਹਾਂ, ਪੰਜੀ ਧਾਰਾਂ ਆਉਂਦੀਆਂ।
ਠੀਕ ਆ। ਲਓ ਦੋਸਤੋ, ਇੱਕ ਸਾਈਡ ਝੁਕ ਗਈ ਆ ਕਰਮ ਵਾਲੀ, ਵੈਸੇ ਚਲੋ ਪਤਾ ਨਹੀਂ ਲੱਗਦਾ, ਅਨਫੋਰਚੂਨੇਟਲੀ ਕਦੀ ਵੀ ਕੋਈ ਕਾਰਨ ਬਣ ਸਕਦਾ।
ਹੂੰ,
ਸਾਈਡ ਝੁਕ ਗਈ ਆ, ਸਾਈਡ ਰੱਖਦੀ ਆ, ਬਾਕੀ ਧਾਰਾਂ ਦਾ ਤੁਹਾਨੂੰ ਦੱਸ ਦਿੱਤਾ।
ਇਹਦੇ ਮਾੜਾ ਜਿਹਾ ਜ਼ਖਮ ਹੋ ਗਿਆ ਸੀ ਥਣ ਤੇ, ਉਹਦਾ ਕਰਕੇ ਕੁੜੀ ਆਪਾਂ ਨੀ ਕੀ ਚੱਕਰ ਬਣਿਆ, ਉਹਦਾ ਆਪਾਂ ਤੇ ਗੱਭਣ ਲਈ ਸੀ।
ਅੱਛਾ ਜੀ, ਠੀਕ ਆ। ਮਤਲਬ ਕਿ ਪੰਜੀ ਕੁ ਧਾਰਾਂ ਵੀਹ ਪੰਜੀ ਆਉਂਦੀਆਂ ਨੇ ਹੈ।
ਹਾਂ, ਵੀਹ ਪੰਜੀ ਆਉਂਦੀਆਂ ਵਾ, ਪਸਮ ਦਾ ਧਾਗਾ ਵਾ ਪੂਰਾ, ਦੁੱਧ ਸਾਫ।
ਦੁੱਧ ਵੈਸੇ ਸਾਫ਼ ਹੀ ਆਉਂਦਾ ਨਾ? ਠੀਕ ਆ ਜੀ।
ਹਾਂ, ਦੁੱਧ ਸਾਫ ਆਉਂਦਾ।
ਲਓ ਜੀ, ਦੁੱਧ ਦੋਸਤੋ ਸਾਫ਼ ਆਉਂਦਾ ਤੇ ਨੌ ਕਿਲੋ ਇਹਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆ, ਸੂਈ ਸੱਜਰ ਆ।
ਹਾਂ,
ਬਾਕੀ ਮੂੰਹ ਮੱਥੇ ਦੀ ਚੰਗੀ ਆ ਝੋਟੀ, ਪਾਖਾ, ਠੀਕ ਆ ਜੀ, ਗੋਲ ਸਿੰਗ ਆ, ਕੱਦ ਵੱਡਾ, ਪਲੀ ਸਾਦੀ ਚੰਗੀ ਆ।
ਝੋਟੀ ਤੇ ਬੜੀ ਵੱਡੀ।
ਬਾਹਰ ਆਪਾਂ ਇੱਕ ਵਾਰੀ ਤੁਹਾਨੂੰ ਲੰਮਾ ਤੋੜ ਕੇ ਦਿਖਾ ਦਿੰਦੇ ਆ, ਜੋ ਗੱਲ ਹੈਗੀ ਆ ਵਿੱਚੇ ਤੁਹਾਨੂੰ ਨੋਟ ਕਰਾਈ ਜਾਂਦੇ ਆਪਾਂ, ਠੀਕ ਹੈ ਜੀ।
ਇਹ ਡਰਦੀ
ਇਹ ਕੁਲਦੀਪ ਆਪਣੇ ਕੋਲ ਹੀ ਸੀ ਸਾਈਡ ਮਤਲਬ ਚੁੱਕ ਗਈ ਜਾਂ ਥਣ ਧਾਰਾ ਘਟਾ ਗਈ ਆ।
ਆਪੇ ਤੋਂ ਆਪਣੇ ਤੋਂ ਹੀ ਹੋਈ ਆ।
ਹੁਣ ਦੋਸਤੋ ਇਹਦੇ ਥੱਲੇ ਨੌ ਕਿਲੋ ਦੁੱਧ ਵੀਹਾਂ ਦਿਨਾਂ ਦੀ ਸੂਈ ਆ।
ਇਹਦੇ ਨਾਲ ਬੱਚਾ ਲਿਆਉਣਾ, ਇਹਨੂੰ ਕੱਢਣਾ ਹੀ ਬਾਹਰ, ਬੱਚੇ ਦਾ ਕਰਦੀ ਜ਼ਿਆਦਾ।
ਹੂੰ ਹੂੰ ਹੂੰ
ਇਹ ਆਪਾਂ ਹੁਣ ਸਭ ਗੱਭਣ ਲਈ ਸੀ।
ਆ ਜੀ,
ਹਾਂ, ਉਹਦੇ ਮਾੜਿਆ ਸੱਟ ਲੱਗ ਗਈ ਇਹਦੇ ਥਣ ਤੇ ਥੱਲੇ ਤੇ ਕੁੜੀ ਉਦੋਂ।
ਵੀ ਸੱਟ ਲੱਗਣ ਤੋਂ ਬਾਅਦ ਜਿਵੇਂ ਘਟ ਘਟਾ ਗਿਆ।
ਹਾਂ, ਘਟ ਗਿਆ।
ਠੀਕ ਆ। ਬਾਕੀ ਥਣਾਂ ਦੇ ਵਿੱਚ ਪੂਰਾ ਦੁੱਧ ਹੈ ਨਾ ਤਿੰਨਾਂ ਦੇ?
ਬਾਕੀ ਵੀ ਓਕੇ ਤੇ ਇਹਨਾਂ ਤੇ ਓਕੇ ਹੀ ਆ, ਇਹ ਵੀ ਉਦਾਂ ਦੇ ਓਕੇ ਆ, ਉਹ ਚੱਲਦਾ ਵਾ, ਪਰ ਧਾਰਾ ਵੀਹ ਪੱਚੀ ਆਉਂਦੀਆਂ ਵਾ।
ਹਾਂ, ਵੀਹ ਪੱਚੀ ਆਉਂਦੀਆਂ ਨੇ।
ਹਾਂ,
ਇਹ ਅੱਜ ਕੁਲਦੀਪ ਝੋਟੀ ਕਿੰਨੇ ਦੀ ਦੇ ਦਾਂਗੇ? ਵੈਸੇ ਤਾਂ ਆਪਾਂ ਗੱਲ ਕਰੀਏ ਨਾ ਵੀ ਝੋਟੀ ਦੇ ਵਿੱਚ ਕੋਈ ਉਨੀ ਕੀ ਗੱਲ ਨਹੀਂ ਸੀਗੀ ਵੀ ਕੱਦ ਕਾਠ ਵਾਲੇ ਪਾਸਿਓਂ, ਬਾਕੀ ਵਜਨ ਲੋਡ ਵਾਲੇ ਪਾਸਿਓਂ ਤਾਂ ਪੂਰੀ ਸੀਗੀ।
ਉਹ ਤਰ੍ਹਾਂ ਸ਼ੱਕ ਨਹੀਂ ਕੋਈ ਵੀ। ਹੂੰ,
ਤੇ ਅੱਜ ਕਿੰਨੇ ਦੀ ਦੇ ਦਾਂਗੇ ਫਿਰ ਆਪਾਂ? ਨੌਂ ਕਿਲੋ ਦੇ ਦੁੱਧ ਦੇ ਹਿਸਾਬ ਨਾਲ ਹੀ ਚਲੋ ਗੱਲ ਕਰ ਲਈਏ।
ਹਾਂ ਨਾ ਸੱਤਰ ਹਜ਼ਾਰ ਦੇ ਦਾਂਗੇ ਹੁਣ।
ਸੱਤਰ ਹਜ਼ਾਰ ਦੀ।
ਹਾਂ
ਠੀਕ ਆ ਜੀ। ਲਓ ਵੀ ਭਰਾਵੋ, ਪੋਲੀ ਚਵਾਈ ਦੀ ਆ, ਬੱਚਾ ਛੱਡ ਕੇ ਪਸਮ ਦੀ ਆ, ਵੀਹ ਦਿਨ ਦਾ ਸਮਾਂ ਹੋ ਗਿਆ, ਝੋਟੀ ਦੂਜਾ ਲਾ ਲਿਓ, ਠੀਕ ਆ ਜੀ। ਅੰਗ ਵੈਸੇ ਪੱਖ ਦੂਜਾ ਜਾਪਦੀ ਆ, ਪਰ ਆਪਦੀ ਸਮਝ ਮੇਰਾ ਵੀਰ ਵੇਖ ਲਿਓ, ਠੀਕ ਆ। ਤੇ ਦੁੱਧ ਨੌਂ ਕਿਲੋ ਦੇ ਥੱਲੇ ਹਾਜ਼ਰ ਆ। ਇੱਕ ਥਣ ਦੇ ਵਿੱਚੋਂ ਮਗਰਲੇ ਦੇ ਵਿੱਚੋਂ ਧਾਰਾਂ ਘਟ ਗਈਆਂ, ਪੱਚੀ ਕੁ ਧਾਰਾਂ ਜਿਹੜੀਆਂ ਆਉਂਦੀਆਂ ਨੇ, ਠੀਕ ਆ।
ਹਾਂ, ਜੇ ਟੀਕੇ ਟੂਕੇ ਲੱਗ ਜਾਣ ਦਵਾਈ ਦੇ ਕੋਈ ਚੱਲ ਵੀ ਸਕਦੀ।
ਥੋੜਾ ਟ੍ਰੀਟਮੈਂਟ ਦੀ ਲੋੜ ਪਊਗੀ, ਕੋਈ ਟ੍ਰੀਟਮੈਂਟ ਕੋਈ ਜਾਣਕਾਰ ਵੀਰ ਖਿਡਾਰੀ ਕਰ ਲਵੇ ਤੇ ਹੋ ਸਕਦਾ ਵੀ ਬਰਾਬਰ ਵੀ ਆਉਣ ਵਾਲੇ ਸਮੇਂ ਤੇ ਹੋ ਜਾਵੇ।
ਹਾਂ ਹਾਂ ਹਾਂ, ਹੁਣ ਹੀ ਹੋਇਆ ਹਲੇ ਅੱਠ ਦਸ ਦਿਨ ਹੋ ਗਏ ਆ।
ਅੱਛਾ, ਸਮਾਂ ਜ਼ਿਆਦਾ ਵੀ ਨਹੀਂ ਹੋਇਆਗਾ, ਠੀਕ ਆ।
ਹਾਂ, ਨਹੀਂ ਨਹੀਂ ਥੋੜੇ ਦਿਨ ਹੀ ਹੋਏ। ਹੂੰ,
ਤੇ ਕੁਲਦੀਪ ਇੱਧਰ ਆਪਣੇ ਕੋਲ ਆ ਜਿਹੜੀ ਇੱਕ ਮੱਝ ਵੀਰੇ, ਇਹ ਵੀ ਸੱਜਰੀ ਸੂਈ ਆ।
ਇਹ ਤਾਜੀ ਸੂਈ ਆ, ਇਹਨੂੰ ਹੋ ਗਏ ਨੇ ਆ ਪੰਜ ਛੇ ਦਿਨ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ? ਪੰਜਾਂ ਛੇਆਂ ਦਿਨਾਂ ਦੀ ਸੂਈ ਆ।
ਹਾਂ, ਕੱਟੀ ਮਗਰ ਇਹਦੇ।
ਮਗਰ ਇਹਦੇ ਕੱਟੀ ਆ, ਗੁੱਠ 'ਚ ਖੜੀ।
ਹਾਂ, ਕੱਟੀ ਆ ਗਈ।
ਲਓ ਜੀ, ਆਹ ਦੋਸਤੋ ਕੱਟੀ ਆ, ਹਫ਼ਤੇ ਪੰਜਾਂ ਛੇਆਂ ਕੁ ਦਿਨਾਂ ਦਾ ਸੂਆ।
ਉਹ ਪੁੱਤ ਬੋਰੀ ਸਿੱਧੀ ਕਰ।
ਆਹ ਦੇਖੋ, ਆਹ ਮਗਰ ਕੱਟੀ ਆ ਗਈ ਆ, ਠੀਕ ਆ ਜੀ। ਬਿਲਕੁਲ ਕੂਲੀ ਲੋਈ ਆ, ਬਿਲਕੁਲ ਕੂਲਾ ਬੱਚਾ, ਠੀਕ ਆ। ਤੇ ਇਹਦੇ ਥੱਲੇ ਹੁਣ ਕੁਲਦੀਪ ਬੌਲੇ ਤੋਂ ਬਾਅਦ ਦੀ ਗੱਲ ਕਰੀਏ, ਕਿੰਨਾ ਕੁ ਦੁੱਧ ਹਾਜ਼ਰ ਆ?
ਅੱਠ ਕਿਲੋ ਧਾਰਾਂ ਹੋਣੀਆਂ ਇਹੋ।
ਅੱਠ ਕਿਲੋ ਚੋਣ ਜਾਂਦੀ ਹੈ, ਸਾਫ਼ ਆ ਬਿਲਕੁਲ, ਠੀਕ ਆ ਜੀ।
ਹਾਂ, ਚੋਣ ਚੋਣ ਸਾਫ। ਹਾਂ, ਤੀਜੇ ਸੂਏ ਆਖਣ ਨੂੰ ਆਪਾਂ ਇਹ ਖੜਾ ਦੂਜੇ ਸੂਏ, ਤੀਜੇ ਸੂਏ ਹੋਊਗੀ, ਤੀਜੇ ਉਹ ਪੱਕੀ।
ਸੂਬਿਆਂ 'ਚ ਵੀ ਹੋਊਗੀ ਤੀਜਾ ਕਿ ਕਿਵੇਂ ਆ? ਲਓ ਜੀ, ਤੀਜਾ ਸੂਆ ਦੋਸਤੋ। ਲਓ ਜੀ, ਹਾਂ ਹਾਂ, ਲਓ ਜੀ, ਤੀਜਾ ਸੂਆ ਦੋਸਤੋ ਹੋਊਗੀ।
ਹਾਂ ਆ ਰੰਗ ਰੁੰਗ ਚੰਗਾ।
ਬਾਕੀ ਮੂੰਹ ਮੱਥੇ ਦੀ ਚੰਗੀ ਆ, ਰੰਗ ਰੁੰਗ ਚੰਗਾ, ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਮੱਥਾ ਬਿਲਕੁਲ ਬਲੈਕ ਆ, ਸ਼ਾਹੀ ਸ਼ੂਈ ਪੂਰੀ ਆ।
ਹੂੰ,
ਤੇ ਅੱਠ ਕਿਲੋ ਧਾਰਾਂ ਨੇ ਅੱਜ ਪੰਜਾਂ ਛੇਆਂ ਦਿਨਾਂ ਦੀ ਸੂਈ ਆ ਸਾਰੀ। ਬਾਕੀ ਹਵਾਨਾ ਚੱਡਾ ਬਹੁਤ ਸੋਹਣਾ, ਬੇਦਾਗ, ਬਿਲਕੁਲ ਸਾਫ ਸੁਥਰਾ ਲੇਵਾ। ਆਹ ਦੇਖੋ, ਬਾਕੀ ਮੈਨੂੰ ਲੱਗਦਾ ਵੀ ਪੱਧਰਾਈ ਪੱਧਰੀ ਪੱਧਰ ਬੜੀ ਬੈਕ ਸਾਈਡ ਤੋਂ।
ਪੱਧਰੀ ਬੜੀ ਆ, ਪੱਧਰੀ ਬਹੁਤ ਜ਼ਿਆਦੀ ਆ।
ਹਾਂ ਹਾਂ, ਲਓ ਜੀ, ਲੈ ਵੀ ਕਦੀ ਥੋੜਾ ਇਹਨੂੰ ਤੋਰੀ ਵੀਰੇ ਮਾੜਾ ਲੰਮਾ।
ਬਾਕੀ ਆ ਵੀ ਮੂੰਹ ਦੀ ਬੜੀ ਪੋਲੀ ਆ।
ਲੈ ਵੀ ਬਿਲਕੁਲ ਪੋਲੇ ਮੂੰਹ ਦੇ ਹੈਗੀ ਦੋਸਤੋ, ਪੋਲੀ ਮੂੰਹ ਦੇ ਮੂੰਹ ਮਾ ਫੜਾਉਂਦੀ ਆ, ਠੀਕ ਆ।
ਹਾਂ ਹਾਂ
ਤੇ ਥਣ ਵਿਰਲ ਵੱਲ ਚੰਗੀ ਆ ਚਾਰੇ ਥਣਾਂ ਦੀ। ਆਹ ਦੇਖੋ, ਸੋ ਸੋਹਣਾ ਪਿੱਠ ਪੂੜਾ, ਬਾਕੀ ਕਿਸੇ ਪਾਸੇ ਨਹੀਂ ਖੁੰਝੀ, ਠੀਕ ਆ ਜੀ। ਰੇਟ ਵੀ ਬਿਲਕੁਲ ਜਾਇਜ਼ ਦੇ ਵਿੱਚ ਹੀ ਮਿਲ ਜੂਗੀ। ਅੱਠ ਕਿਲੋ ਇਸ ਵਕਤ ਹੁਣ ਦੁੱਧ ਤੋਂ ਸਟਾਰਟਿੰਗ ਹੈ, ਬੌਲੇ ਤੋਂ ਜਸਟ ਬਾਹਰ ਹੀ ਆਈ ਆ।
ਹਾਂ, ਦੁੱਧ ਦਸਾਂ ਤੋਂ ਬਾਹਰ ਦਈ ਜਾਊਗੀ।
ਹਾਂ, ਸੋ ਮਗਰ ਵੀ ਕੱਟੀ ਆ, ਚਲੋ ਵੀ ਵਾਧੇ ਦਾ ਕੰਮ ਆ, ਠੀਕ ਆ।
ਇਹ ਸੰਸਾਰ ਨਾ ਦੂਜਾ ਘਰ ਵਾਲੇ ਜਾਂਦੇ ਜੇਰ ਪਾਈ ਆ ਪੂਰੀ, ਪਰ ਥੋੜਾ ਚਿੱਟਾ ਆ ਮਾਰਦੀ ਆ।
ਹਾਂਜੀ ਹਾਂਜੀ, ਮਾੜਾ ਜਿਹਾ ਗੰਦ ਮੰਦ ਜਿਹਾ ਮਾਰਦੀ ਸੀ।
ਹਾਂ ਮਾਰਦੀ ਆ, ਇਹ ਵੀ ਦੱਸਣਾ ਚੰਗਾ ਹੁੰਦਾ ਵਾ, ਮੁੜ ਕੇ ਅਗਲਾ ਆਂਦਾ ਸਾਨੂੰ ਦੱਸਿਆ ਨਹੀਂਗਾ।
ਕੋਈ ਦਵਾਈ ਦਵਾਈ ਦਿਖਾਈ ਸੀ? ਕੋਈ ਦਵਾਈ ਦਵਾਈ ਤਾਂ ਨਹੀਂ ਦਿਖਾਈ ਆਪਾਂ?
ਨਹੀਂ ਨਹੀਂ, ਹਲੇ ਨੀ ਦਿਖਾਈ ਕੋਈ, ਹਲੇ ਤੇ ਉਦੋਂ ਨਹੀਂ ਛੇ ਹੋਇਆ ਤੇ ਘਰ ਵਾਲੇ ਜਾਂਦਾ ਜੇਰ ਪਾਈ ਆ, ਪਰ ਕਈ ਮਾਰਦੀ ਹੁੰਦੀਆਂ ਵਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਬਿਲਕੁਲ ਜੀ ਬਿਲਕੁਲ।
ਹਾਂ, ਅਗਲੇ ਨੂੰ ਦੱਸਿਆ ਹੋਵੇ ਚੰਗਾ ਨਾ।
ਤਾਂ ਬੰਦਾ ਉਸ ਹਿਸਾਬ ਨਾਲ ਕੋਈ ਮਾੜਾ ਮੋੜ ਜਾਂਦਾ, ਕੋਈ ਥੋੜਾ ਬਹੁਤ ਟੀਕਾ ਟੂਕਾ ਲਵਾ ਕੇ ਕੋਈ ਟ੍ਰੀਟਮੈਂਟ ਕਰ ਲੈਂਦਾ, ਜਿਹੜਾ ਕੋਈ ਅੰਦਰ ਮਾੜੀ ਮੋੜ ਕੋਈ ਸੁਭਾਵਨਾ ਉਹ ਨਿਕਲ ਨੁਕਲ ਆਉਂਦੀ।
ਹਾਂ, ਮੁੜ ਕੇ ਨਹੀਂ। ਹਾਂ ਹਾਂ ਹਾਂ, ਉਹ ਨਿਕਲ ਆਊਗੀ, ਮੁੜ ਕੇ ਅਗਲਾ ਆਂਦਾ ਦੱਸਿਆ ਨਹੀਂਗਾ।
ਤੇ ਬਿਲਕੁਲ ਜੀ, ਬਸ ਸਾੜੂ ਪੈਂਦਾ, ਸਾੜੂ ਵੱਜੂਗਾ ਗਾਂਹ ਨੂੰ, ਫਿਰ ਨਾ ਦੱਸੀਏ ਕਿਸੇ ਨੂੰ, ਹਨਾ।
ਹਾਂ, ਮੁੜ ਕੇ ਸਰ ਪੈਂਦਾ ਵਾ। ਹੂੰ,
ਤੇ ਇਹ ਕੁਲਦੀਪ ਕਿੰਨੇ ਦੀ ਦੇ ਦਾਂਗੇ ਅੱਜ? ਮੱਝ ਚੰਗੀ ਸਾਫ ਸੁਥਰੀ ਹੈ, ਚਲੋ
ਪਚਾਨਵੇਂ ਦੇ ਦਈਏ।
ਪਚਾਨਵੇਂ ਦੀ।
ਹਾਂ, ਹਜ਼ਾਰ ਹੋਰ ਛੱਡ ਦਾਂਗੇ, ਚੁਰਾਨਵੇਂ ਦੇ ਦਈਏ।
ਧੱਕਾ ਬੜਾ ਹੋ ਜਾਣਾ, ਧੱਕਾ ਜ਼ਿਆਦਾ ਨਹੀਂ ਹੋ ਜਾਊਗਾ? ਹੈ ਇਹ ਆਹੋ ਮਹਿੰਗੀ ਲਈ ਤੁਹਾਨੂੰ ਫਿਰ ਗਾਂ ਆਪਾਂ ਮਹਿੰਗੀ ਨਾ ਵੇਚ ਗਏ
ਮਹਿੰਗੀ ਲਈ ਆਪ ਹੀ। ਹਾਂ ਹਾਂ, ਬਣੀ ਬੜੀ ਮੈਂ ਕੁੜੀ ਆਈ ਉਦਣ।
ਹੈ।
ਆਹੋ, ਤਰਾਨਵੇਂ ਦੇ ਦਾਂ, ਇਹ ਹੋਰ ਯਾਰ ਛੱਡ ਦਾਂਗੇ।
ਠੀਕ, ਤਰਾਨਵੇਂ ਦੀ।
ਹਾਂ, ਮਗਰ ਕੱਟੀ ਬੜੀ ਚੰਗੀ ਆ ਟੀਕੇ ਦੀ।
ਲਓ ਜੀ, ਮਗਰ ਕੱਟੀ ਆ ਤੇ ਤਰਾਨਵੇਂ ਹਜ਼ਾਰ ਦੀ ਮਿਲ ਜੂਗੀ, ਠੀਕ ਆ। ਦੁੱਧ ਮੇਰਾ ਵੀਰ ਚੰਗੀ ਖੇਚਲ ਵੀ ਕਰ ਲੂਗਾ, ਦੁੱਧ ਦਸ ਗਿਆਰਾਂ ਦਸ ਗਿਆਰਾਂ ਇਹਨਾਂ ਦਾ ਕੁਛ ਨਹੀਂਗਾ, ਠੀਕ ਆ ਜੀ।
ਹਾਂ, ਬਾਈ ਆਣਾ ਦਊਗੀ।
ਇਹਨਾਂ ਦੁੱਧ ਜੇ ਇਹਨਾਂ ਨੇ ਚਵਾਇਆ ਤੇ ਆਪਾਂ ਨਾਰਮਲੀ ਗੱਲ ਕਰਦੇ ਆ, ਮੱਝਾਂ ਚਵਾਉਣਾ ਚਾਹੀਦਾ, ਦਊਗੇ ਦਸ ਗਿਆਰਾਂ ਕਿਲੋ ਦੁੱਧ ਚੰਗੀ ਮੱਝ ਨੇ ਚਵਾਈ ਜਾਣਾ।
ਹਟ। ਹੂੰ,
ਬਾਕੀ ਹਵਾਨੇ ਚੱਡੇ ਦੀ ਸਾਫ਼ ਆ, ਚਵਾਈ ਚਬੂਈ ਦੀ ਪੋਲੀ ਹਨਾ।
ਸਾਫ ਸੁਥਰਾ, ਚਵਾਈ ਦੀ ਬੜੀ ਪੋਲੀ ਆ।
ਆ ਲਓ ਜੀ, ਲੈਣ ਤੋਂ ਤੁਹਾਨੂੰ ਤਰਾਨਵੇਂ ਦੀ ਮਿਲ ਜੂਗੀ।
ਹੂੰ,
ਤੇ ਇਧਰੋਂ ਕੁਲਦੀਪ ਆਪਣੇ ਕੋਲ ਜਿਹੜੀ ਡੱਬੀ ਬਹਿਰ ਖੜੀ ਹੈ ਵੀਰ, ਇਹ ਸੱਜਰੀ ਹੈ ਨਾ?
ਆ ਸੱਜਰਾ ਬੱਚਾ ਦਾ,
ਇਹ ਅੱਜ ਕਿੰਨਾ ਦਿਨ ਹੋ ਗਿਆ ਸਮਾਂ?
ਇਹਨੂੰ ਹੋ ਗਏ ਪੰਦਰਾਂ ਦਿਨ ਲਾ ਲਾ।
ਬੱਚਾ ਮਗਰ, ਬੱਚਾ ਚਲੋ ਚੰਗਾ ਹੈ, ਬੱਚਾ ਮਗਰ ਬਿਲਕੁਲ ਚਿੱਟਾ ਰੂੰ ਵਰਗਾ ਹੈ।
ਹਾਂ, ਬੱਚਾ ਮਗਰ ਬੱਚਾ ਬੜਾ ਚੰਗਾ, ਕੁੜੀ ਆ, ਵੱਛੀ ਹੁੰਦੀ ਬੜੀ ਚੀਜ਼ ਸੀ। ਹਾਂ
ਆਹ ਦੇਖੋ, ਸੋ ਮਗਰ ਬੱਚਾ ਦੋਸਤੋ ਪੰਦਰਾਂ ਦਿਨ ਹੋ ਗਏ ਆ।
ਚੱਲ, ਹਾਂ ਹਾਂ, ਪੰਦਰਾਂ ਦਿਨ ਬਸ।
ਤੇ ਕੁਲਦੀਪ ਸੂਆ ਦੂਜਾ ਹੋਊਗੀ ਕਿਵੇਂ ਆ?
ਉਹਨਾਂ ਘਰ ਵਾਲੇ ਦੇ ਪਹਿਲਾਂ ਹੀ ਜਾਂਦੇ, ਭਾਵੇਂ ਦੂਜਾ ਹੀ ਲਾ ਲਾ, ਦੂਜਾ ਹੀ ਹੋਊਗਾ।
ਪਹਿਲਾਂ ਦੂਜੇ ਨੂੰ ਮੰਨ ਲਏ ਕੋਈ, ਠੀਕ, ਅੰਗ ਨਵਾਂ ਹੀ ਆ ਵੈਸੇ।
ਹਾਂ, ਪਹਿਲਾਂ ਦੂਜਾ ਨਹੀਂ ਆ। ਹਾਂ ਹਾਂ,
ਤੇ ਇਹਦੇ ਥੱਲੇ ਹੁਣ ਕਿੰਨਾ ਕੁ ਦੁੱਧ ਹਾਜ਼ਰ ਆ ਵੀ ਕਿੰਨਾ ਕੁ ਘਰ ਆ?
ਇਹਦੇ ਕੋਲ ਜਿਹੜਾ ਹੋਊਗਾ ਤੇਰਾਂ ਕਿਲੋ ਹੋਊਗਾ।
ਤੇਰਾਂ ਕਿਲੋ।
ਹਾਂ,
ਤੇ ਇਸ ਵਕਤ ਆਪਾਂ ਚਵਾਈ ਜਿਹੜਾ ਚਵਾਉਣ ਵਾਲੀ ਆਪਾਂ ਗੱਲ ਕਰਦੇ ਆ, ਤੇਰਾਂ ਕਿਲੋ ਆ।
ਜਿਹੜਾ ਚੋਣ ਵਾਲਾ ਤੇਰਾਂ ਕਿਲੋ, ਬਾਕੀ ਸੇਵਾ ਸੁਵਾ ਉਹਦੇ ਦੁੱਧ ਪੰਦਰਾਂ ਕਿਲੋ ਦਈ ਜਾਊਗੀ।
ਕੋਈ ਬੰਗਾ ਬੁੰਗਾ ਢੰਗਾ ਪਾਉਣ ਦੀ ਲੋੜ ਪੈਂਦੀ ਨਹੀਂ, ਬਾਕੀ ਆਂਦੀ ਕੁਛ ਨਹੀਂ ਹੈ।
ਭਾਵੇਂ ਮੰਗਾ ਪਾਲਾ, ਭਾਵੇਂ ਇਦਾਂ ਚੋਲਾ। ਹਾਂ, ਆਂਦੀ ਕੋਈ ਨੀ, ਠੰਡੀ ਸੀ ਯਾਰ।
ਆ ਲੈ ਲਓ ਜੀ, ਹੈ ਸੀਸ ਲਾਗਾ, ਬਾਕੀ ਬਿਲਕੁਲ ਪੱਥਰ ਵਰਗਾ ਲੇਵਾ, ਠੀਕ ਆ ਜੀ, ਬਿਲਕੁਲ ਫਿਕਸ ਹਵਾਨੇ ਚੱਡੇ ਦੇ ਵਿੱਚ ਆ, ਠੀਕ ਆ ਜੀ।
ਵੱਡਾ ਇਹ ਟਾਇਰ ਵਾਲਾ ਸੀ ਇਹਦਾ। ਥਾਂ ਥੋੜੀ ਪੂਰੇ ਓਕੇ। ਹਾਂ, ਚੋਣ ਵੀ ਇੱਕ ਨੰਬਰ ਆ, ਭਾਵੇਂ ਕੋਈ ਇਦਾਂ ਹੀ ਮੰਗਾ ਲੇ, ਜੇ ਗਾਂ ਮਾਰੀ ਉਹ ਤੇ ਆਪਣੇ ਵਾਪਸ ਕਰ ਦੇ ਫੇਰ।
ਤੇਰਾਂ ਕਿਲੋ ਦੋਸਤੋ ਦੁੱਧ ਦੇ ਥੱਲੇ ਹਾਜ਼ਰ ਆ।
ਹੂੰ
ਆਨਲਾਈਨ ਵੀ ਸੌਦੇ ਕਰਦੇ ਹੋ ਤੁਸੀਂ ਤੇ ਤੇਰਾਂ ਕਿਲੋ ਦੀ ਗਾਰੰਟੀ ਤਸੱਲੀ ਦੇ ਕੁਲਦੀਪ ਆਂਦਾ ਵੀ ਆਪਾਂ ਭੇਜ ਦਿਆਂਗੇ, ਠੀਕ ਆ ਜੀ। ਵੈਸੇ ਕੋਈ ਕਮੀ ਪੇਸ਼ੀ ਕੋਈ ਖਾਮੀ ਪੇਸ਼ੀ ਹੈਗੀ ਹੈ, ਨਾਲ ਦੀ ਨਾਲ ਤੁਹਾਨੂੰ ਦੱਸੀ ਜਾ ਰਿਹਾ ਵੀ ਬਾਅਦ ਵਿੱਚ ਮੇਰਾ ਕੋਈ ਵੀਰ ਇੱਥੇ ਆਣ ਕੇ ਖਰਾਬ ਨਾ ਹੋਵੇ, ਠੀਕ ਆ ਜੀ।
ਹੂੰ
ਸੋ ਵੀਡੀਓ ਪੂਰੀ ਦੇਖ ਲਿਓ ਤਸੱਲੀ ਦੇ ਨਾਲ। ਮਗਰੇ ਦੇ ਬੱਚਾ ਮੇਲ ਕਾਫ ਆ, ਤੇਰਾਂ ਕਿਲੋ ਦੁੱਧ, ਕੋਈ ਪੰਦਰਾਂ ਚੌਦਾਂ ਪੰਦਰਾਂ ਦਿਨਾਂ ਦੀ ਸੂਈ ਆ। ਆਹ ਦੇਖੋ ਜੀ, ਬਾਕੀ ਕੱਦ ਕੁੱਦ ਦੀ ਵੱਡੀ ਹੈ ਕੁਲਦੀਪ ਹਨਾ, ਆਹ ਕੱਦ ਵੱਡਾ।
ਕੱਦ ਕੁੱਦ ਪੂਰਾ, ਬਾਕੀ ਸਾਂਭ ਕਰੂ ਦੁੱਧ ਪਤਾ ਨਹੀਂ ਕਿੰਨਾ, ਭਾਵੇਂ ਸੋਲਾਂ ਕਿਲੋ ਚੋਲੇ, ਸਤਾਰਾਂ ਕਿਲੋ ਚੋਲੇ, ਜੇ ਹਿਸਾਬ ਨਾਲ ਵੱਛੀ ਆ, ਨਸਲ ਚੰਗੀ।
ਹਾਂ ਹਾਂ, ਵੈਸੇ ਥੋੜੀ ਜਿਹੀ ਚਲੋ ਸੇਵਾ ਵਾਲੇ ਪਾਸੋਂ ਰੁਕੀ ਰਹੀ ਕਿਤੇ।
ਬਾਕੀ ਆ ਲੈ ਠੰਡੀ ਸੀ ਲੈ, ਇਦਾਂ ਹੀ ਬਹਿ ਜਾ ਥੱਲੇ, ਆਂਦੀ ਕੁਛ ਨੀ ਗੀ। ਬਾਕੀ ਥਣ ਬੜਾ ਚੰਗਾ ਲੱਗਾ ਏ।
ਹਾਂ ਹਾਂ, ਥਣ ਵੀ ਨਾਰਮਲ ਆਪਾਂ ਗੱਲ ਕਰਦੇ ਵੀ ਹੱਥੀ ਮੁੱਠੀ ਵਾਲਾ ਥਣ।
ਹੂੰ ਹਾਂ, ਏ ਤੈਨੂੰ ਕਿੱਥੇ ਰੱਖਦੀ
ਲੈ ਵੀ ਕੁਲਦੀਪ, ਇਹਦਾ ਮੁੱਲ ਕਿੰਨੇ ਦੀ ਦਿੱਤੀ ਜਾਊ ਅੱਜ?
ਬੋਲ ਤੇ ਭਾਵੇਂ ਬਤਾਲੀ ਕਰਦੀ, ਤਰਤਾਲੀ ਕਰਦੀ ਏ, ਚਾਲੀ ਹਜ਼ਾਰ ਦੀ ਆਣਾ ਦੇ ਦਾਂਗੇ।
ਯੈਸ ਨੋ ਵਾਲੀ ਗੱਲ ਹੀ ਕਰਨੀ ਆਪਾਂ ਵੀ ਜਿਹੜਾ ਲੈਣ ਦੇਣ ਕੋਈ ਜ਼ਿਆਦਾ ਤਕਰਾਰ ਨਾ ਹੋਵੇ ਕਿਸੇ ਭੈਣ ਭਰਾ ਦਾ ਵੀ ਜ਼ਿਆਦਾ ਵੀ ਕੋਈ ਦੋ ਚਾਰ ਸੌ ਕੋਈ ਮੌਕੇ ਤੇ ਮਾਨਤਾਨ ਛੋਟ ਛੱਪੇ ਰਹਿ ਜੇ।
ਹਾਂ, ਮੌਕੇ ਤੇ ਮਾਨਤਾ ਨੂੰ ਦੂਆ, ਬਾਕੀ ਹੁਣ ਚਾਲੀ ਹਜ਼ਾਰ ਦੀ ਦੇ ਦਾਂਗੇ, ਪੰਜ ਸੌ ਛੋਟ ਕਰ ਦਾਂਗੇ। ਬਾਕੀ ਵੱਛੀ ਬੜੀ ਚੰਗੀ ਆ, ਮਾੜੀ ਨੀ ਗੀ।
ਲਓ ਜੀ, ਬਿਲਕੁਲ। ਲਓ ਵੀ ਵੱਛੀ ਦੋਸਤੋ ਚੰਗੀ ਆ, ਨਿੱਘੀ ਠੰਡੀ ਧੀਰੀ ਆ।
ਹਾਂ
ਤੇ ਚਾਲੀ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਏ ਮਾਨ, ਪੰਜ ਸੌ ਰੁਪਏ ਛੋਟ ਚੱਪਾ ਚਾਲੀ ਹਜ਼ਾਰ ਦੇ ਵਿੱਚੋਂ, ਠੀਕ ਆ ਜੀ।
ਹਾਂ
ਤੇਰਾਂ ਕਿਲੋ ਦੁੱਧ ਇਸ ਵਕਤ ਤੇ ਥੱਲੇ ਹਾਜ਼ਰ ਆ, ਬਿਲਕੁਲ ਕੰਪੈਕਟ ਅੱਡਰ ਦੇ ਵਿੱਚ ਆ, ਗਿੱਠ ਉੱਚਾ ਬਿਲਕੁਲ ਖੁੱਚਾਂ ਤੋਂ ਆ, ਠੀਕ ਆ ਜੀ। ਹਵਾਨਾ ਚੱਡਾ ਤੇ ਕੱਦ ਵੱਡੇ ਦੀ ਆ, ਦੂਰੋਂ ਨੇੜਿਓਂ ਕੋਈ ਵੀਰ ਆ ਰਿਹਾ ਤੇ ਹਾਈਟ ਜਿਹੜਾ ਕੱਦ ਉੱਚਾ, ਥੋੜੇ ਰੁੱਖੀ ਆ।
ਹੂੰ ਥੋੜੀ ਜਿਹੀ ਲਿੱਸੀ ਰਹਿ ਗਈ, ਉਦਾਂ ਭਾਵੇਂ ਪੰਜਾਹ ਹੀ ਵੇਚ ਦਈਏ।
ਸੇਵਾ ਵਾਲੇ ਪਾਸੇ ਕਈ ਵਾਰ ਨਾਰਮਲੀ ਆਪਾਂ ਗੱਲ ਕਰਦੇ ਵੀ ਥੋੜਾ ਸਾਂਭੀ ਸੁੰਭੀ ਕਿਸੇ ਵੀਰ ਨੇ ਥੋੜੀ ਜਿਹੀ ਘੱਟ ਆ, ਬਾਕੀ ਰੰਗ ਰੁੰਗ ਫੈਸ਼ਨ ਫੂਸ਼ਨ ਚੰਗਾ ਬੈਠਦਾ।
ਹਾਂ
ਆਹ ਕਰੋ ਚੈੱਕ ਜੀ, ਠੀਕ ਆ। ਇੱਧਰ ਕੁਲਦੀਪ ਇੱਕ ਆਪਣੇ ਕੋਲ ਤੋਕੜ ਦਾ ਹੈਗਾ।
ਆਹ ਤੋਕੜਾ।
ਲਓ ਵੀ ਦੋਸਤੋ, ਕਿਸੇ ਵੀਰ ਨੇ ਥੋੜੇ ਪੈਸੇ ਲਾਉਣੇ ਆ, ਠੀਕ ਆ ਜੀ।
ਹਾਂ
ਦੁੱਧ ਇਹਦੇ ਥੱਲੇ ਹੈਗਾ ਕੋਈ ਪੰਜ ਕਿਲੋ, ਠੀਕ ਆ ਜੀ।
ਪੰਜ ਕਿਲੋ।
ਤੇ
ਉਹ ਤਾਂ ਘਰ ਵਾਲੇ ਦੇ ਛੇ ਹੀ ਜਾਂਦੇ ਸੀ, ਰਾਤ ਹੀ ਆਈ ਆ, ਪਰ ਆਪਾਂ ਨੇ ਪੰਜ ਕਿਲੋ।
ਅੱਛਾ, ਤੇ ਤੁਸੀਂ ਇੱਕ ਅੱਧਾ ਡਾਂਗੀ ਚੋਈ ਫਿਰ।
ਹਾਂ
ਲਓ ਜੀ, ਪੰਜ ਕਿਲੋ ਦੁੱਧ ਆ, ਬਾਕੀ ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਤੋਂ ਪਲੱਸ ਹਾਈਟ ਆ।
ਬਾਕੀ ਥਣ ਥੁਣ ਚੰਗਾ।
ਅੱਗੇ ਕੋਈ ਬਣੀ ਸੌਰ ਜਾਂ ਕੋਈ ਵੇਰਵਾ ਤਾਂ ਨਹੀਂ ਹੈਗਾ?
ਵੀਰ ਵਾਣ ਅਗਲੇ ਦੇ ਘਰ ਵਾਲੇ ਜਾਂਦੇ ਮਹੀਨਾ ਹੋ ਗਿਆ, ਪਰ ਗਰੰਟੀ ਆਪਣੀ ਕੋਈ ਨਹੀਂ।
ਚਲੋ ਉਹ ਤਾਂ ਆਪਾਂ ਮੈਂ ਉਹੀ ਗੱਲ ਕਰਦਾ, ਕਈ ਵਾਰ ਵੈਸੇ ਰਿਐਲਿਟੀ ਦੇ ਵਿੱਚ ਕੋਈ ਬੰਦਾ ਦੱਸੇ ਤੇ ਆਪਣਾ ਦੱਸਣਾ ਫਰਜ਼ ਬਣਦਾ।
ਹਾਂ ਆਹੋ ਹਾਂ ਕਈ ਵਾਰ ਨਿਕਲ ਵੀ ਆਉਂਦੀਆਂ।
ਕਈ ਵਾਰ ਵੈਸੇ ਵੀਰ ਕਹਿ ਦਿੰਦੇ ਪੰਦਰਾਂ ਦਿਨ ਹੋ ਗਿਆ, ਪੱਚੀ ਦਿਨ ਹੋ ਗਏ, ਤੇ ਉਹਦਾ ਆਪਾਂ ਕੀ ਕਹਿ ਸਕਦੇ ਆ।
ਹਾਂ ਉਹ ਉਹ ਤਾਂ ਉਦਾਂ ਹੀ ਆਖ ਦਿੰਦੇ ਆ ਤੇ।
ਬਿਲਕੁਲ ਜੀ। ਲਓ ਵੀ ਦੋਸਤੋ, ਕੱਲਾ ਤੋਕੜ ਤੋਕੜ ਮੰਨ ਕੇ ਤੁਸੀਂ ਲੈ ਕੇ ਜਾਣਾ, ਜੇਕਰ ਬਣੀ ਸੌਰੀ ਹੋਈ ਤੇ ਨਿਕਲ ਆਈ ਤਾਂ ਤੁਹਾਡੀ ਕਿਸਮਤ ਆ।
ਹਾਂ ਬਾਕੀ ਜੇ ਸੇਵਾ ਹੋ ਜੇ ਤੇ ਵੱਧ ਵੀ ਜਾਊ।
ਹਾਂਜੀ ਹਾਂਜੀ। ਤੇ ਪੰਜ ਕਿਲੋ ਦੁੱਧ ਕੁਲਦੀਪ ਦੇ ਦੱਸਣ ਮੁਤਾਬਕ ਪੰਜ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਚਵਾਈ ਚਾਰੇ ਥਣਾਂ ਦੀ ਪਾਸ ਆ ਵੈਸੇ, ਠੀਕ ਆ ਜੀ।
ਹਾਂ ਹਾਂ ਚਵਾਈ ਪਾਸ।
ਚੋਣ ਜਾਣ ਦੋਸਤੋ ਚਾਰੇ ਥਣਾਂ ਦੀ ਪਾਸ ਆ, ਠੀਕ ਆ ਜੀ। ਉਹ ਤੁਸੀਂ ਮੇਰਾ ਭਰਾ ਕਿਸੇ ਨੇ ਆਉਣਾ, ਠੀਕ ਆ ਜੀ।
ਇਹਨੂੰ ਇੱਥੋਂ ਹੀ ਮੋੜ ਲਿਆ ਜ਼ਰੂਰ ਬਾਹਰ ਕੱਢਣਾ ਨੂੰ।
ਹੋਰ ਆ ਬਿਲਕੁਲ ਜੀ, ਕੋਈ ਨੀ ਇੱਥੋਂ ਘੁਮਾ ਲਓ ਜੀ।
ਹਾਂ ਬਾਕੀ ਥਣ ਥੁਣ ਚੰਗਾ ਵਾ।
ਬਿਲਕੁਲ ਜੀ।
ਦੁੱਧ ਇੰਨਾ ਕੁ ਦੇਈ ਜਾਊਗੀ ਪੰਜ ਛੇ ਕਿਲੋ।
ਆ ਚਲੋ ਪੰਜ ਪੰਜ ਕਿਲੋ ਕਈਆਂ ਵੀਰਾਂ ਦਾ, ਚਲੋ ਆਪਾਂ ਨਾਰਮਲੀ ਗੱਲ ਕਰਦੇ, ਕੋਈ ਸਮਾਂ ਪਿਆ ਹੁੰਦਾ ਦੋ ਮਹੀਨੇ, ਕੋਈ ਡੇਢ ਮਹੀਨਾ ਪਸ਼ੂ ਸੂਣ ਸਮਾਉਣ ਦੇ ਵਿੱਚ, ਤੇ ਇੱਕ ਗਰਜੀ ਹੁੰਦੀ ਹੈ ਤਕਰੀਬਨ।
ਹਾਂ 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 ਆਹੋ।
ਚਲੋ ਕੋਈ ਹੁਣ ਹਰੇਕ ਕੋਈ ਚਾਲੀ ਹਜ਼ਾਰ, ਹਰੇਕ ਕੋਈ ਲੱਖ ਲਾਉਣ ਵਾਲਾ ਵੀ ਨਹੀਂ ਹੈਗਾ, ਕਿਸੇ ਨੇ ਡੰਗਾ ਵੀ ਸਾਰਨਾ ਵੀ ਚਾਹ ਪਾਣੀ ਦਾ ਸਰਜੇ ਚੱਲ।
ਹਾਂਜੀ ਹਾਂਜੀ ਹਾਂਜੀ
ਤੇ ਕੁਲਦੀਪ, ਇਹ ਕਿੰਨੇ ਦੀ ਅੱਜ ਹੋ ਜੂਗੀ ਆਪਣੇ ਵੀਰਾਂ ਲਈ?
ਹਾਂ ਬਾਰਾਂ ਦੇ ਦਈਏ,
ਬਾਰਾਂ ਹਜ਼ਾਰ ਦੀ ਤੇ ਥੋੜਾ ਜ਼ਿਆਦਾ, ਬਾਕੀ ਕਰ ਦਈਏ ਕੋਈ ਅੰਦਰ ਕਰ ਦਈਏ ਕੋਈ ਦੱਸੋ ਮੈਂ ਤਾਂ ਹੈ ਦਸ ਦਸ ਦੀ, ਠੀਕ ਆ ਜੀ।
ਐਂਡ ਹੀ ਦਸ ਦੀ ਦੇ ਦਾਂਗੇ, ਐਂਡ ਦਸ ਦੀ। ਹਾਂ
ਲਓ ਵੀ ਐਂਡ ਦੋਸਤੋ ਦਸ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ। ਪੰਜ ਕਿਲੋ ਦੁੱਧ ਜਾ ਕੇ ਮੇਰਾ ਵੀਰ ਕੋਈ ਚੰਗੀ ਸੇਵਾ ਕਰ ਲੂਗਾ। ਵਹਿੜਾਂ ਤੇ ਇਹੋ ਜਿਹੀ ਚੀਜ਼ ਆ ਵੀ ਦੋ ਕਿਲੋ ਵੰਡ ਕਿਤੇ ਵੱਧ ਇਹਨਾਂ ਨੂੰ ਪੈ ਜਾਏ ਤੇ ਵਿਚਾਰੀਆਂ ਹੱਥ ਨਹੀਂ ਰੱਖਦੀਆਂ ਹਨਾ, ਦੁੱਧ ਕਿਲੋ ਡੇਢ ਕਿਲੋ ਤੇ ਜੰਪ ਕਰ ਜਾਂਦੀਆਂ ਨੇ,
ਤੇ ਵੱਧ ਵੀ ਜਾਊ। ਉੱਥੇ ਉੱਥੇ ਵੇਲੇ ਉੱਥੇ ਵੇਲੇ ਵੱਧ ਜਾਂਦੀਆਂ, ਜੇ ਪਾ ਨਾ ਪਾਈਏ ਤੇ ਫਿਰ ਘਟ ਜਾਂਦੀਆਂ।
ਘਟ ਜਾਂਦੀਆਂ ਨੇ।
ਹਾਂ
ਤੇ ਬਾਕੀ ਦੋਸਤੋ ਜਿੰਨਾ ਪਾਲਾਂਗੇ ਪਸ਼ੂ ਵਿਚਾਰੇ ਇਹੋ ਜਿਹੀ ਇੱਕ ਚੀਜ਼ ਆ, ਜਿੰਨਾ ਕੁ ਪਾਲਾਂਗੇ ਹੱਥ ਨਹੀਂ ਰੱਖਦੇਗੇ, ਦੇਣਗੇ ਜ਼ਰੂਰ, ਠੀਕ ਆ ਜੀ।
ਹਾਂ
ਮੋੜ ਕੇ ਉਹਨਾਂ ਦੁੱਧ ਦੇਣਗੇ ਜ਼ਰੂਰ, ਬਾਲਟੀਆਂ ਜ਼ਰੂਰ ਭਰਨਗੇ। ਬਾਕੀ ਇਹ ਅੱਜ ਨਾਗ ਨੇ ਵੀਰ ਕੁਲਦੀਪ ਸਿੰਘ ਉਹਨਾਂ ਦੇ ਇਸ ਕਿੱਲੇ ਤੇ, ਇਸ ਅੱਡੇ ਤੇ, ਟਿਕਾਣੇ ਤੇ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਆ, ਨਾਲ ਦੀ ਨਾਲ ਪ੍ਰੋਪਰ ਤੁਹਾਨੂੰ ਆਪਾਂ ਡਿਟੇਲ ਦਿੱਤੀ ਆ।
ਹੂੰ ਬਾਕੀ ਜਿਹੜੇ ਵੀਰ ਭਰਾ ਨੇ ਕਿਸੇ ਨੇ ਵੀ ਲੈਣਾ ਆਪਦੀ ਤਸੱਲੀ ਕਰਕੇ ਖੜੇ ਹਨੀ, ਤੇ ਜੇ ਏਦਾਂ ਮੰਗਾਉਣੀ ਹੋਵੇ ਕਿਸੇ ਨੇ ਵੀ, ਉਹ ਫਿਰ ਆਪਣੀ ਗਾਰੰਟੀ ਜੋ ਆਪਾਂ ਦੱਸਾਂਗੇ ਉਹ ਨਿਕਲੂਗਾ।
ਬਸ ਜੀ ਬਸ, ਬਿਲਕੁਲ ਜੀ, ਹਾਂ ਠੀਕ ਆ ਜੀ।
ਠੀਕ ਆ।
ਇੱਕ ਕੁਲਦੀਪ ਆਪਣੇ ਨੰਬਰ ਕਰਦੇ ਸਾਂਝੇ ਵੀਰ।
ਨੰਬਰ ਆਪਣਾ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਲਓ ਵੀ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰੋ। ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਆ, ਜੋ ਤੁਹਾਨੂੰ ਦੱਸੀ ਗਈ ਹੈ ਗੱਲ, ਠੀਕ ਆ ਜੀ, ਉਹਨੂੰ ਵੈਰੀਫਾਈ ਕਰਨਾ ਕਿਸੇ ਭਰਾ ਨੇ ਤੇ ਇੱਥੇ ਆਣ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।